ਓ ਮੈਂ ਕੀ ਆਨਾ?
ਹਾਂਜੀ।
ਮੈਂ ਕਿਹਾ ਕੱਲ ਵੀ ਤੁਸੀਂ ਆ ਦੋ ਤਿੰਨ ਜਾਣੀਆਂ ਗਲੀ 'ਚ ਇਕੱਠੀਆਂ ਹੋਈਆਂ ਉਹ ਜਨਾਨੀਆਂ ਆ, ਸਵੇਰੇ ਵੀ ਤੇਰੇ ਵੱਲ ਦੋ ਕੁ ਜਨਾਨੀਆਂ ਆਈਆਂ ਇਹ ਮਹੱਲੇ ਦੀਆਂ, ਕੀ ਕਰਦੀਆਂ ਕੀ ਫਿਰਦੀਆਂ, ਗੱਲ ਕੀ ਹੈ?
ਉਹ ਕੁਝ ਨਹੀਂ, ਆਪਾਂ ਕੋਈ ਸਲਾਹ ਕਰਨ ਦੇ ਸੀ।
ਕਿਹੜੀ ਸਲਾਹ?
ਉਹ ਆਪਾਂ ਸੂਟ ਲੈਣੇ ਨਵੇਂ।
ਕਿਉਂ, ਕਾਹਦੇ ਵਾਸਤੇ? ਹੁਣ ਤੇ ਨਾ ਕੋਈ ਦਿਨ ਤਿਉਹਾਰ ਆਉਣਾ, ਨਾ ਕੋਈ ਪ੍ਰੋਗਰਾਮ, ਨਾ ਕੋਈ ਵਿਆਹ ਵਾ ਅੱਗੇ, ਤੇ ਹੁਣ ਕਾਹਦੀ ਸੂਟਾਂ ਦੀ ਅੱਗ ਲੱਗ ਗਈ ਤੁਹਾਨੂੰ?
ਉਹ ਪਰਲੇ ਮਹੱਲੇ ਬੁੱਢਾ ਨਹੀਂ ਮਰਿਆ, ਉਹਦਾ ਭੋਗ ਨਹੀਂ ਆ, ਇਕੱਠ ਨਹੀਂ ਵੇਖਣਾ ਆਪਾਂ?
ਮੈਂ ਨਾ ਤੁਹਾਨੂੰ ਹੈ ਕੋਈ ਸ਼ਰਮ ਜਾਂ ਤੁਹਾਨੂੰ ਹੈ ਕੋਈ ਲੱਥੀ ਚੜੀ ਓਏ? ਕਿੱਦਾਂ ਦੀਆਂ ਗੱਲਾਂ ਕਰਦੀ ਓਏ? ਅਗਲਿਆਂ ਦਾ ਬੁੱਢਾ ਮਰ ਗਿਆ ਤੇ ਵੇ ਇਹ 10 ਸੂਟਾਂ ਦੀਆਂ ਪਲੈਨਿੰਗਾਂ ਕਰਦੀਆਂ ਫਿਰਦੀਆਂ ਈ।
ਲੈ, ਇਹ ਚ ਸ਼ਰਮ ਵਾਲੀ ਕਿਹੜੀ ਗੱਲ ਆ? 100 ਸਾਲ ਦਾ ਹੋ ਕੇ ਮਰਿਆ।
ਉਹ ਤਾਂ 100 ਸਾਲ ਦਾ ਹੋ ਕੇ ਮਰਿਆ ਤੇ ਤੁਸੀਂ ਸ਼ਰਤ ਲਾਈ ਸੀ ਆਪਸ ਵਿੱਚ ਵੀ ਇਹ 100 ਸਾਲ ਦਾ ਹੋ ਕੇ ਮਰੂਗਾ ਤੇ ਅਸੀਂ ਨਵੇਂ ਸੂਟ ਪਾ ਪਾ ਜਾਵਾਂਗੇ ਇਹਦੇ ਭੋਗ ਤੇ, ਕਿ ਜਾਂ ਬੁੱਢੇ ਨੇ ਪ੍ਰੋਮਿਸ ਕੀਤੀ ਸੀ ਤੁਹਾਨੂੰ ਵੀ ਮੈਂ 100 ਸਾਲ ਦਾ ਹੋ ਕੇ ਮਰੂੰਗਾ ਤੇ ਨਵੇਂ ਸੂਟ ਪਾ ਕੇ ਆਇਓ ਮੇਰੇ ਇਕੱਠ ਤੇ ਇੱਥੇ?
ਤੇ ਚੰਗੇ ਥੋੜੀ ਲੱਗੀਦਾ ਪੁਰਾਣੇ ਸੂਟਾਂ 'ਚ।
ਉਹ ਚੰਗੇ ਕਾਹਤੋਂ ਨਹੀਂ ਲੱਗੀਦਾ? ਉਹ ਬੁੱਢਾ ਮਰ ਗਿਆ ਵਾ ਉਹਨਾਂ ਦਾ ਕਿ ਮਰ ਕੇ ਜੀਂਦਾ?